ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਮਾਤਾ ਗੰਗਾ ਜੀ ਦੀ ਸਾਖੀ, ਜਿਸ ਵਿੱਚ ਮਾਤਾ ਗੰਗਾ ਜੀ ਨੇ ਬਾਬਾ ਬੁੱਢਾ ਜੀ ਪਾਸ ਪੁੱਤਰ ਦਾ ਵਰ ਲੈਣ ਜਾਣਾ। ਇੱਕ ਦਿਨ ਮਾਤਾ ਗੰਗਾ ਜੀ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਮਹਾਰਾਜ, ਆਪ ਬੇਅੰਤ ਸਿੱਖਾਂ ਸੇਵਕਾਂ ਨੂੰ ਦੁੱਧ ਪੁੱਤ ਦੀਆਂ ਬਖਸ਼ਿਸ਼ਾਂ ਕਰਦੇ ਹੋ, ਆਪਣੇ ਘਰ ਵੀ ਇੱਕ ਪੁੱਤਰ ਦੀ ਦਾਤ ਬਖਸ਼ੋ। ਇਹ ਮੇਰੀ ਤੀਬਰ ਇੱਛਾ ਆਪ ਪੂਰੀ ਕਰੋ ਜੀ, ਆਪ ਸਮਰੱਥ ਹੋ। ਮਾਤਾ ਗੰਗਾ ਜੀ ਦੀ ਇਹ ਬੇਨਤੀ ਸੁਣ ਕੇ ਗੁਰੂ ਜੀ ਨੇ ਕਿਹਾ ਕਿ ਆਪ ਬਾਬਾ ਬੁੱਢਾ ਜੀ ਪਾਸ ਨਿਮਰਤਾ ਨਾਲ ਜਾ ਕੇ ਪੁੱਤਰ ਦੀ ਦਾਤ ਮੰਗੋ। ਜੇ ਬਚਨ ਕਰ ਦੇਣਗੇ ਤਾਂ ਤੁਹਾਡਾ ਮਨੋਰਥ ਪੂਰਾ ਹੋ ਜਾਏਗਾ। ਦੂਸਰੇ ਦਿਨ ਸਵੇਰੇ ਮਾਤਾ ਜੀ ਬਹੁਤ ਚੰਗਾ ਭੋਜਨ ਬਾਬਾ ਜੀ ਵਾਸਤੇ ਲੈ ਕੇ ਕੁਝ ਦਾਸੀਆਂ ਨਾਲ ਰੱਥ ਵਿੱਚ ਬੈਠ ਕੇ ਬੜੀ ਸੱਜ ਧੱਜ ਨਾਲ ਕੁਝ ਸਿੱਖ ਸੇਵਕਾਂ ਦੇ ਹਿਫਾਜ਼ਤੀ ਦਸਤੇ ਨਾਲ ਬਾਬਾ ਜੀ ਵੱਲ ਬੀੜ ਨੂੰ ਚੱਲ ਪਏ। ਜਦ ਨੇੜੇ ਗਏ ਤਾਂ ਰੱਥ ਤੇ ਬੈਲਾਂ ਦੇ ਪੈਰਾਂ ਨਾਲ ਬਹੁਤ ਧੂੜ ਉੱਡਦੀ ਵੇਖ ਕੇ ਬਾਬਾ ਜੀ ਨੇ ਆਪਣੇ ਪਾਸ ਖੜ੍ਹੇ ਇੱਕ ਸਿੱਖ ਨੂੰ ਪੁੱਛਿਆ, ਇਹ ਕੌਣ ਆ ਰਿਹਾ ਹੈ? ਉਸ ਸਿੱਖ ਨੇ ਕਿਹਾ, ਬਾਬਾ ਜੀ, ਇਹ ਗੁਰੂ ਕੇ ਮਹਿਲ ਆ ਰਹੇ ਹਨ। ਬਾਬਾ ਜੀ ਨੇ ਇਹ ਗੱਲ ਸੁਣ ਕੇ ਸੁਭਾਵਕ ਹੀ ਕਿਹਾ ਕਿ ਗੁਰੂ ਕਿਆਂ ਨੂੰ ਕਿੱਧਰੋਂ ਭਾਜੜਾਂ ਪੈ ਗਈਆਂ ਹਨ, ਇਹ ਇਤਨੇ ਜ਼ੋਰ ਸ਼ੋਰ ਨਾਲ ਕਿੱਧਰ ਨੂੰ ਜਾ ਰਹੇ ਹਨ? ਇਤਨੇ ਨੂੰ ਮਾਤਾ ਗੰਗਾ ਜੀ ਪਹੁੰਚ ਗਏ। ਉਹਨਾਂ ਨੇ ਰੱਥ ਤੋਂ ਉਤਰ ਕੇ ਬਾਬਾ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਭੋਜਨ ਅੱਗੇ ਰੱਖ ਦਿੱਤਾ। ਬਾਬਾ ਜੀ ਨੇ ਕਿਹਾ, ਮਾਤਾ ਜੀ, ਇਤਨੀ ਭਾਜੜ ਲੈ ਕੇ ਕਿਸ ਤਰ੍ਹਾਂ ਆਏ ਹੋ? ਮਾਤਾ ਜੀ ਸੰਕੋਚ ਕਰਕੇ ਕੁਝ ਨਾ ਬੋਲ ਸਕੇ, ਪਰ ਦਾਸੀ ਨੇ ਕਿਹਾ, ਬਾਬਾ ਜੀ, ਗੁਰੂ ਜੀ ਨੇ ਇਹਨਾਂ ਨੂੰ ਪੁੱਤਰ ਦਾ ਵਰ ਲੈਣ ਵਾਸਤੇ ਭੇਜਿਆ ਹੈ, ਇਸ ਕਰਕੇ ਆਪ ਕਿਰਪਾ ਕਰਕੇ ਇਹਨਾਂ ਨੂੰ ਪੁੱਤਰ ਦਾ ਵਰ ਦੇ ਕੇ ਨਿਹਾਲ ਕਰੋ। ਅੱਗੋਂ ਸ੍ਰੀ ਬੁੱਢਾ ਜੀ ਨੇ ਕਿਹਾ, ਮੇਰੇ ਪਾਸ ਇਤਨੀ ਸ਼ਕਤੀ ਕਿੱਥੇ ਹੈ? ਮੈਂ ਤਾਂ ਗੁਰੂ ਘਰ ਦਾ ਘਾਹ ਹੀ ਹਾਂ। ਗੁਰੂ ਜੀ ਆਪ ਸਮਰੱਥ ਸ਼ਕਤੀਆਂ ਦੇ ਮਾਲਕ ਹਨ, ਹਜ਼ਾਰਾਂ ਨੂੰ ਦੁੱਧ ਪੁੱਤ ਦੀਆਂ ਬਖਸ਼ਿਸ਼ਾਂ ਕਰਦੇ ਹਨ। ਇਹ ਬਚਨ ਕਰਕੇ ਜਦ ਬਾਬਾ ਜੀ ਚੁੱਪ ਕਰ ਰਹੇ ਤਾਂ ਮਾਤਾ ਜੀ ਬੜੀ ਨਿਰਾਸ਼ਤਾ ਨਾਲ ਬਾਬਾ ਜੀ ਨੂੰ ਨਮਸਕਾਰ ਕਰਕੇ ਉਦਾਸ ਮਨ ਨਾਲ ਵਾਪਸ ਗੁਰੂ ਚੱਕ ਆ ਗਏ।
ਸ੍ਰੀ ਗੁਰੂ ਅਰਜਨ ਦੇਵ ਜੀ ਨੇ ਜਦ ਮਾਤਾ ਗੰਗਾ ਜੀ ਨੂੰ ਉਦਾਸ ਤੇ ਚਿੰਤਾਵਾਨ ਵੇਖਿਆ, ਇਸ ਦਾ ਕਾਰਨ ਪੁੱਛਿਆ ਤਾਂ ਮਾਤਾ ਜੀ ਨੇ ਦੱਸਿਆ ਕਿ ਬਾਬਾ ਜੀ ਨੇ ਪੁੱਤਰ ਦਾ ਵਰ ਦੇਣ ਦੀ ਥਾਂ ਸਗੋਂ ਉਲਟਾ ਸਰਾਪ ਦੇ ਦਿੱਤਾ ਹੈ ਕਿ ਗੁਰੂ ਕਿਆਂ ਨੂੰ ਕਿੱਧਰੋਂ ਭਾਜੜਾਂ ਪੈ ਗਈਆਂ ਹਨ। ਗੁਰੂ ਜੀ ਨੇ ਪੁੱਛਿਆ, ਤੁਸੀਂ ਕਿਸ ਤਰ੍ਹਾਂ ਬਾਬਾ ਜੀ ਪਾਸ ਗਏ ਸੀ? ਮਾਤਾ ਜੀ ਨੇ ਕਿਹਾ, ਮੈਂ ਸਵਾਦਿਸ਼ਟ ਭੋਜਨ ਤਿਆਰ ਕਰਕੇ ਬਾਬਾ ਬੁੱਢਾ ਜੀ ਦੇ ਛਕਣ ਵਾਸਤੇ ਰਥ ਉੱਤੇ ਚੜ੍ਹ ਕੇ ਨਾਲ ਬਹੁਤ ਦਾਸੀਆਂ ਤੇ ਦਾਸ ਲੈ ਕੇ ਗਈ ਸੀ। ਗੁਰੂ ਜੀ ਨੇ ਕਿਹਾ, ਬਾਬਾ ਜੀ ਨੇ ਤੁਹਾਨੂੰ ਸਿੱਖਿਆ ਦਿੱਤੀ ਹੈ ਕਿ ਜਦ ਮਹਾਂਪੁਰਖਾਂ ਪਾਸ ਜਾਈਏ ਤਾਂ ਬਹੁਤੀ ਬਨਾਵਟ ਬਣਾ ਕੇ ਨਹੀਂ ਜਾਣਾ ਚਾਹੀਦਾ, ਨਿਰਹੰਕਾਰ ਹੋ ਕੇ ਨਿਮਰਤਾ ਧਾਰਨ ਕਰਕੇ ਜਾਣਾ ਚਾਹੀਦਾ ਹੈ। ਮਾਤਾ ਗੰਗਾ ਜੀ ਗੁਰੂ ਜੀ ਦੇ ਬਚਨ ਸੁਣ ਕੇ ਕੁਝ ਧੀਰਜ ਕਰਕੇ ਬੋਲੀ ਕਿ ਆਪ ਸਮਰੱਥ ਹੋ, ਲੱਖਾਂ ਇਸਤਰੀ ਪੁਰਸ਼ਾਂ ਦੀਆਂ ਮਨੋਕਾਮਨਾ ਪੂਰਨ ਕਰਦੇ ਹੋ। ਬਾਬਾ ਜੀ ਨੇ ਵੀ ਆਪ ਜੀ ਦਾ ਜਸ ਕੀਤਾ ਹੈ, ਪਰ ਤੁਸਾਂ ਫੇਰ ਵੀ ਮੈਨੂੰ ਪੁੱਤਰ ਦੀ ਦਾਤ ਦਾ ਵਰ ਲੈਣ ਵਾਸਤੇ ਉਹਨਾਂ ਪਾਸ ਹੀ ਜਾਣ ਦੀ ਆਗਿਆ ਕੀਤੀ ਹੈ। ਪਰ ਮੇਰੇ ਪਾਸੋਂ ਭੁੱਲ ਹੋ ਗਈ ਹੈ ਤੇ ਮੈਂ ਖਾਲੀ ਮੁੜ ਆਈ ਹਾਂ। ਹੁਣ ਇਸ ਵਿਗੜੇ ਹੋਏ ਕੰਮ ਨੂੰ ਸੁਧਾਰਨਾ ਕਰੋ ਅਤੇ ਹੁਕਮ ਕਰੋ ਕਿ ਬਾਬਾ ਜੀ ਪਾਸ ਕਿਸ ਢੰਗ ਨਾਲ ਜਾਵਾਂ। ਗੁਰੂ ਜੀ ਨੇ ਕਿਹਾ, ਸਵੇਰੇ ਉੱਠ ਕੇ ਇਸ਼ਨਾਨ ਕਰੋ, ਫਿਰ ਕਣਕ ਅਤੇ ਛੋਲਿਆਂ ਨੂੰ ਚੱਕੀ ਵਿੱਚ ਪੀਸ ਕੇ ਮਿੱਸੇ ਆਟੇ ਦੀਆਂ ਲੂਣ ਪਾ ਕੇ ਰੋਟੀਆਂ ਪਕਾਓ ਅਤੇ ਬਹੁਤ ਘਿਓ ਨਾਲ ਤਰ ਕਰਕੇ ਦਹੀਂ ਦੀ ਸੰਘਣੀ ਲੱਸੀ ਰਿੜਕ ਕੇ ਨਾਲ 2-3 ਮੋਟੇ ਗੰਢੇ ਲੈ ਲਵੋ ਅਤੇ ਫਿਰ ਆਪਣੇ ਸਿਰ ਉੱਤੇ ਰੱਖ ਕੇ ਨੰਗੇ ਪੈਰੀਂ ਬਾਬਾ ਜੀ ਪਾਸ ਜਾਓ। ਫਿਰ ਬਾਬਾ ਜੀ ਪਾਸ ਬੇਨਤੀ ਕਰਨੀ, ਉਹ ਕਿਰਪਾਲੂ ਹੋ ਕੇ ਵਰ ਦੇ ਦੇਣਗੇ, ਤੁਹਾਡੀ ਇੱਛਾ ਪੂਰੀ ਕਰ ਦੇਣਗੇ, ਇਸ ਵਿੱਚ ਸੰਸਾ ਨਾ ਕਰਨਾ। ਦੂਸਰੇ ਦਿਨ ਮਾਤਾ ਜੀ ਸਭ ਕੁਝ ਗੁਰੂ ਜੀ ਦੀ ਆਗਿਆ ਅਨੁਸਾਰ ਤਿਆਰ ਕਰਕੇ ਆਪਣੇ ਨਾਲ ਦੋ ਦਾਸੀਆਂ ਲੈ ਕੇ ਨੰਗੇ ਪੈਰੀਂ ਬਾਬਾ ਜੀ ਪਾਸ ਬੀੜ ਵਿੱਚ ਪਹੁੰਚੀ ਤਾਂ ਬਾਬਾ ਜੀ ਦੂਰੋਂ ਹੀ ਮਾਤਾ ਜੀ ਨੂੰ ਵੇਖ ਕੇ ਉੱਠ ਕੇ ਖੜ੍ਹੇ ਹੋ ਗਏ ਅਤੇ ਕਿਹਾ ਕਿ ਮਾਤਾ ਜੀ ਧੰਨ ਹਨ ਜੋ ਮੇਰੇ ਵਾਸਤੇ ਰੋਟੀ ਤੇ ਲੱਸੀ ਲੈ ਕੇ ਨੰਗੇ ਪੈਰੀਂ ਆਏ ਹਨ। ਇਸ ਤਰ੍ਹਾਂ ਆਖ ਕੇ ਬਾਬਾ ਜੀ ਨੇ ਮਾਤਾ ਜੀ ਦੇ ਸਿਰ ਤੋਂ ਰੋਟੀਆਂ ਤੇ ਲੱਸੀ ਚੁੱਕ ਕੇ ਹੇਠਾਂ ਰੱਖ ਕੇ ਮਾਤਾ ਜੀ ਨੂੰ ਨਮਸਕਾਰ ਕੀਤੀ ਅਤੇ ਬੈਠ ਕੇ ਪ੍ਰਸ਼ਾਦਾ ਛਕਣ ਲੱਗ ਪਏ।
ਮਿੱਸੀਆਂ ਰੋਟੀਆਂ ਨੂੰ ਗੰਢਿਆਂ ਤੇ ਲੱਸੀ ਨਾਲ ਬਾਬਾ ਜੀ ਨੇ ਬੜੇ ਪ੍ਰਸੰਨ ਹੋ ਕੇ ਛਕਿਆ ਅਤੇ ਕਿਹਾ ਕਿ ਜਦ ਮਾਤਾ ਪੁੱਤਰ ਨੂੰ ਭੁੱਖਾ ਤਿਹਾਇਆ ਵੇਖਦੀ ਹੈ ਤਾਂ ਸਭ ਕੁਝ ਛੱਡ ਕੇ ਪਹਿਲਾਂ ਬੱਚੇ ਨੂੰ ਭੋਜਨ ਦਿੰਦੀ ਹੈ। ਇਸੇ ਤਰ੍ਹਾਂ ਹੀ ਹੇ ਮਾਤਾ, ਤੁਸਾਂ ਮੈਨੂੰ ਭੁੱਖੇ ਤੇ ਪਿਆਸੇ ਨੂੰ ਤ੍ਰਿਪਤ ਕੀਤਾ ਹੈ। ਬਾਬਾ ਜੀ ਨੂੰ ਪ੍ਰਸੰਨ ਵੇਖ ਕੇ ਮਾਤਾ ਜੀ ਨੇ ਬੜੀ ਨਿਮਰਤਾ ਨਾਲ ਕਿਹਾ, ਬਾਬਾ ਜੀ, ਮੈਂ ਤੁਹਾਡੀ ਸ਼ਰਨ ਆਈ ਹਾਂ। ਗੁਰੂ ਨਾਨਕ ਜੀ ਦੀ ਗੱਦੀ ਦਾ ਸਾਨੂੰ ਵਾਰਸ ਬਖਸ਼ੋ। ਆਪ ਗੁਰੂ ਨਾਨਕ ਜੀ ਦੇ ਵਰਸਾਏ ਹੋਏ ਹੋ, ਆਪ ਵਿੱਚ ਬਖਸ਼ਿਸ਼ ਕਰਨ ਦੀ ਸਮਰੱਥਾ ਹੈ। ਬਾਬਾ ਜੀ ਨੇ ਪ੍ਰਸੰਨ ਹੋ ਕੇ ਪ੍ਰਸ਼ਾਦ ਛਕ ਕੇ ਚੁੱਲ੍ਹਾ ਕੀਤਾ ਅਤੇ ਹੱਥ ਧੋਤੇ ਤਾਂ ਉਸ ਛਿਨ ਹੀ ਬਹੁਤ ਜ਼ੋਰ ਦੀ ਹਨੇਰੀ ਆਈ। ਬੱਦਲ ਗਰਜਿਆ, ਬਿਜਲੀ ਕੜਕਣ ਲੱਗ ਪਈ ਅਤੇ ਉਹ ਲਿਸ਼ਕ ਦੇ ਨਾਲ ਸਾਰੇ ਪਾਸੇ ਪ੍ਰਕਾਸ਼ ਹੋ ਗਿਆ। ਬਾਬਾ ਜੀ ਨੇ ਇਹ ਲੱਛਣ ਆਕਾਸ਼ ਵਿੱਚ ਹੁੰਦੇ ਵੇਖ ਕੇ ਬੜੇ ਪ੍ਰਸੰਨ ਹੋ ਕੇ ਕਿਹਾ ਕਿ ਤੁਹਾਡੇ ਘਰ ਬੜਾ ਬਲਵਾਨ ਯੋਧਾ ਪੁੱਤਰ ਹੋਵੇਗਾ, ਜੋ ਗੱਦੀ ਨੂੰ ਛੱਡ ਕੇ ਤਖਤ ਉੱਤੇ ਪਾਤਸ਼ਾਹਾਂ ਵਾਂਗੂ ਬੈਠੇਗਾ। ਮੈਨੂੰ ਐਸੇ ਲੱਛਣ ਜਾਪਦੇ ਹਨ। ਜਿਸ ਤਰ੍ਹਾਂ ਮੈਂ ਮਿੱਸੀ ਰੋਟੀ ਨਾਲ ਖਾਣ ਲੱਗਿਆਂ ਗੰਢਿਆਂ ਨੂੰ ਭੰਨਿਆ ਹੈ, ਇਸ ਤਰ੍ਹਾਂ ਹੀ ਤੁਹਾਡੇ ਘਰ ਯੋਧਾ ਪੁੱਤਰ ਹੋਵੇਗਾ, ਉਹ ਮੁਗਲਾਂ ਦੇ ਸਿਰ ਭੰਨੇਗਾ। ਤੂੰ ਭਾਗਾਂ ਵਾਲੀ ਮਾਤਾ ਹੈ, ਜਿਸ ਦੇ ਘਰ ਮੀਰੀ ਪੀਰੀ ਦੇ ਧਾਰਨ ਵਾਲਾ ਪੁੱਤਰ ਪੈਦਾ ਹੋਵੇਗਾ। ਇਹ ਬਚਨ ਬਾਬਾ ਜੀ ਨੇ ਅੱਸੂ ਦੇ ਮਹੀਨੇ 21 ਤਰੀਕ ਸੰਮਤ 1651 ਨੂੰ ਕੀਤਾ ਸੀ, ਜਿਸ ਨੂੰ ਸੁਣ ਕੇ ਮਾਤਾ ਜੀ ਬੜੇ ਪ੍ਰਸੰਨ ਚਿੱਤ ਬਾਬਾ ਜੀ ਨੂੰ ਨਮਸਕਾਰ ਕਰਕੇ ਆਪਣੇ ਘਰ ਗੁਰੂ ਚੱਕ ਰਾਮਦਾਸਪੁਰ ਆ ਗਏ। ਘਰ ਆਰਾਮ ਨਾਲ ਬੈਠ ਕੇ ਜਦ ਸਾਰੀ ਗੱਲ ਗੁਰੂ ਜੀ ਨੂੰ ਦੱਸੀ ਤਾਂ ਗੁਰੂ ਜੀ ਨੇ ਬੜੇ ਪ੍ਰਸੰਨ ਹੋ ਕੇ ਕਿਹਾ, ਅੰਤ ਸੰਤ ਕੋ ਕੋਇ ਨ ਪਾਵਹਿ, ਸੁਰ ਨਰ ਅਸੁਰ ਜਾਤ ਸਭ ਹਾਰ। ਸੰਤ ਹੁਕਮ ਕੋ ਫੇਰ ਨ ਸਕਤ, ਸਗਰੇ ਸਾਦਰ ਲੇ ਸਿਰ ਭਾਰ। ਬੁੱਢਾ ਸਾਹਿਬ ਤਪ ਕੀ ਮੂਰਤ, ਆਤਮ ਗਿਆਨੀ ਗੁਣ ਗੁਣਸਾਰ। ਜਹ ਸੇਵੈ ਬਾਂਛਤ ਹੋਇ ਪ੍ਰਾਪਤ, ਦੁਖ ਦਰਦ ਕੇ ਦੁੰਦ ਬਿਦਾਰ। ਅੱਸੂ ਮਹੀਨੇ ਦੀ 21 ਤਰੀਕ ਨੂੰ ਜੋ ਮਾਈ ਭਾਈ ਬਾਬਾ ਬੁੱਢਾ ਜੀ ਦੇ ਸਥਾਨ ਤੇ ਜਾ ਹੱਥੀਂ ਸੇਵਾ ਕਰੇ ਅਤੇ ਕੜਾਹ ਪ੍ਰਸ਼ਾਦ ਕਰਕੇ ਅਰਦਾਸ ਕਰਕੇ ਸੰਗਤ ਵਿੱਚ ਮਿੱਸੀਆਂ ਰੋਟੀਆਂ ਤੇ ਗੰਢੇ ਲੱਸੀ ਵਰਤਾਏ, ਉਸ ਦੀ ਪੁੱਤਰ ਦੀ ਕਾਮਨਾ ਪੂਰੀ ਹੋ ਜਾਂਦੀ ਹੈ। ਇਹ ਗੱਲ ਪ੍ਰਸਿੱਧ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।